ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮੋਗਾ ਦੇ ਵਿੱਚ ਜ਼ਮੀਨ ਨੂੰ ਲੈ ਕੇ ਇੱਕ ਬਜ਼ੁਰਗ ਦੇ ਉੱਤੇ ਟਰੈਕਟਰ ਚੜਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ 24 ਮਰਲੇ ਜ਼ਮੀਨ ਦਾ ਇਹ ਪੂਰਾ ਮਾਮਲਾ ਹੈ, ਜਿਸ ਦੇ ਵਿੱਚ ਇੱਕ ਧਿਰ ਦੇ ਵੱਲੋਂ ਬਜ਼ੁਰਗ ਦੇ ਉੱਤੇ ਟਰੈਕਟਰ ਚੜਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤਾਂ 62 ਸਾਲਾ ਬਜ਼ੁਰਗ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਇਸ ਤੋਂ ਇਲਾਵਾ ਪਰਿਵਾਰ ਦੇ ਵੱਲੋਂ ਕੁੱਟਮਾਰ ਕਰਨ ਦੇ ਵੀ ਇਲਜ਼ਾਮ ਲਗਾਏ ਗਏ ਨੇ ਤੇ ਮ੍ਰਿਤਕ ਦੀ ਧਰਮ ਪਤਨੀ ਨੇ ਕਿਹਾ ਕਿ ਉਸ ਦੇ ਨਾਲ ਵੀ ਦੂਸਰੀ ਧਿਰ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਤਾਂ 24 ਮਰਲੇ ਜ਼ਮੀਨ ਦਾ ਇਹ ਪੂਰਾ ਮਾਮਲਾ ਹੈ। ਦਰਅਸਲ ਕਿਸੇ ਦੇ ਵੱਲੋਂ ਜ਼ਮੀਨ ਦਾ ਹਿੱਸਾ ਜਿਹੜਾ ਉਹ ਵੇਚਿਆ ਜਾਂਦਾ ਹੈ ਤੇ ਇਸ ਬਜ਼ੁਰਗ ਦੇ ਵੱਲੋਂ ਉਸ 24 ਮਰਲੇ ਜ਼ਮੀਨ ਨੂੰ ਖਰੀਦ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਸ ਧਿਰ ਦਾ ਕਬਜ਼ਾ ਹੁੰਦਾ ਹੈ ਜ਼ਮੀਨ ਦੇ ਉੱਤੇ, ਤਾਂ ਉਸ ਦੇ ਵੱਲੋਂ ਲਗਾਤਾਰ ਇਸ ਚੀਜ਼ ਨੂੰ ਲੈ ਕੇ ਵਿਵਾਦ ਕੀਤਾ ਜਾ ਰਿਹਾ ਸੀ। ਪਰ ਬਜ਼ੁਰਗ ਦਾ ਕਹਿਣਾ ਹੈ ਕਿ ਰਜਿਸਟਰੀ ਉਹਦੇ ਨਾਮ ਦੇ ਉੱਤੇ ਹੈ, ਜ਼ਮੀਨ ਉਸ ਦੇ ਨਾਮ ਦੇ ਉੱਤੇ ਹੈ ਤੇ ਇਸ ਤੋਂ ਬਾਅਦ ਬਜ਼ੁਰਗ ਉਸ ਤੇ ਜਿਹੜਾ ਹੈ ਉਸ ਦੀ ਉੱਤੇ ਆਪਣਾ ਕਬਜ਼ਾ ਦਿਖਾਉਂਦਾ ਹੈ, ਕਿਉਂਕਿ ਜ਼ਮੀਨ ਉਸ ਦੇ ਨਾਮ ਤੇ ਬੋਲਦੀ ਹੈ। ਤੇ ਉਧਰ ਦੂਸਰੀ ਧਿਰ ਜਿਸ ਦੇ ਵੱਲੋਂ ਇਸ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਗਿਆ ਸੀ, ਉਸ ਦੇ ਵੱਲੋਂ ਇਸ ਜ਼ਮੀਨ ਦੇ ਉੱਤੇ ਧੱਕੇ ਦੇ ਨਾਲ ਟਰੈਕਟਰ ਲੈ ਕੇ ਵੜਿਆ ਗਿਆ ਤੇ ਜਦੋਂ ਬਜ਼ੁਰਗ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਤਾਂ ਉਸ ਦੇ ਉੱਤੇ ਟਰੈਕਟਰ ਚੜਾ ਕੇ ਉਸ ਨੂੰ ਮੌਕੇ ਤੇ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਤਾਂ ਬੇਹੱਦ ਮੰਦਭਾਗੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਮੋਗਾ ਦੇ ਪਿੰਡ ਦੀ ਇਹ ਪੂਰੀ ਖਬਰ ਹੈ। ਮੋਗਾ ਦੇ ਪਿੰਡ ਚੱਕ ਤਾਰੇਵਾਲਾ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ, ਜਿੱਥੇ 62 ਸਾਲਾਂ ਦੇ ਚਮਨ ਸਿੰਘ ਨਾਮ ਦੇ ਬਜ਼ੁਰਗ ਦੇ ਉੱਤੇ ਟਰੈਕਟਰ ਚੜਾ ਦਿੱਤਾ ਗਿਆ ਹੈ। ਤਾਂ 24 ਮਰਲੇ ਜ਼ਮੀਨ ਦਾ ਇਹ ਪੂਰਾ ਮਾਮਲਾ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਮਾਮਲਾ ਤੇ ਉਹ ਪੈਲੀ ਦਾ ਸੀ ਵੀ ਉਹ ਵਾਹੁਣ ਗਏ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਅਜੇ ਵਾਹੋ ਨਾ, ਵੀ ਆਪਣੀ ਨਿਬੜ ਲਵੇ ਫਿਰ ਤੁਸੀਂ ਵਾਹ ਲਓ, ਤੁਹਾਨੂੰ ਮਿਲ ਗਈ ਵੀ ਆਪਾਂ ਪੰਚਾਇਤ 'ਚ ਬਹਿ ਕੇ ਗੱਲ ਕਰ ਲੈਂਦੇ। ਉਹ ਟਰੈਕਟਰ ਸਾਡੇ ਉਹਨਾਂ ਉੱਤੇ ਚਾੜ੍ਹ ਦਿੱਤਾ।
ਕੀ ਹੋਇਆ ਕੀ ਸੀ? ਸਾਰੀ ਕਹਾਣੀ ਦੱਸੋ ਵੀ ਕੀ ਹੋਇਆ ਕੀ ਸੀ।
ਸਾਰੀ ਕਹਾਣੀ ਤਾਂ ਸ਼ੁਰੂ ਤੋਂ 1.5 ਸਾਲ ਹੋ ਗਿਆ, ਆਪਾਂ ਥਾਂ ਲਈ ਸੀ। ਉਹ ਜਿਹੜੇ ਹੈਗੇ ਨਾ ਜਿਹਨਾਂ ਦਾ ਕਬਜ਼ਾ ਸੀ, ਉਹਨਾਂ ਦੀ ਭੈਣ ਨੇ ਆਪਦਾ ਹਿੱਸਾ ਵੇਚਿਆ ਸੀ। ਜਿਹਨੂੰ ਉਹਨੇ ਵੇਚਿਆ, ਉਹਦੇ ਕੋਲੋਂ ਗਾਂਹ 24 ਮਰਲੇ ਥਾਂ ਉਹ ਆਪਾਂ ਖਰੀਦੀ।
ਤੁਸੀਂ ਖਰੀਦੀ ਸੀ?
ਹਾਂਜੀ।
ਉਹਦੀ ਰਜਿਸਟਰੀ ਹੋ ਗਈ ਸੀ?
ਰਜਿਸਟਰੀ ਹੋ ਗਈ, ਇੰਤਕਾਲ ਹੋ ਗਿਆ, ਸਾਰੇ ਕੰਮ ਹੋ ਗਏ।
ਫਿਰ ਅੱਜ ਕੀ ਹੋਇਆ ਸੀ?
ਅੱਜ ਫਿਰ ਉਹ ਚਲੇ ਗਏ ਉੱਥੇ ਟਰੈਕਟਰ ਵਾਹੁਣ ਤੇ ਅਸੀਂ ਮਗਰ ਗਏ ਵੀ ਤੁਸੀਂ ਵਾਹੋ ਨਾ, ਆਪਣੀ ਨਿਬੜ ਜਾਂਦੀ, ਬਾਅਦ ਵਿੱਚ ਤੁਸੀਂ ਵਾਹ ਲਓ। ਉਹਨਾਂ ਪਹਿਲਾਂ ਮੇਰੇ ਤੇ ਟਰੈਕਟਰ ਚੜ੍ਹਾ ਦਿੱਤਾ। ਮੈਂ ਇਸੇ ਤਰ੍ਹਾਂ ਹੀ ਜਾ ਪਈ, ਮੇਰੇ ਲੱਤਾਂ ਵਿਚਾਲੇ ਹੋ ਗਈਆਂ। ਮੇਰੇ ਮਨੋਂ ਹਟਾ ਤੇ ਮੇਰੇ ਘਰ ਵਾਲੇ ਦੇ ਉੱਤੇ ਚੜ੍ਹਾ ਦਿੱਤਾ ਉਹਨੂੰ, ਉੱਥੇ ਹੀ ਉਹਦੀ ਮੌਤ ਹੋ ਗਈ।
ਜ਼ਮੀਨ ਜਿਹੜਾ ਪ੍ਰੀਤਮ ਸਿੰਘ ਆ, ਉਹਨਾਂ ਦੀ ਭੈਣ ਆ ਕੋਈ ਰਾਜੇਵਾਲ ਵਿਆਹੀ ਹੋਈ ਆ, ਉਹਨੇ ਆਪਦਾ ਹਿੱਸਾ ਵੇਚਿਆ, ਆਪਦੇ ਭਰਾਵਾਂ ਤੋਂ ਹਿੱਸਾ ਲੈ ਕੇ ਉਹਨੇ ਉਹ ਵੇਚਿਆ ਗਾ, ਉਹ ਅਸੀਂ ਖਰੀਦਿਆ।
ਜਿਹੜਾ ਭੈਣ ਵਾਲਾ ਹਿੱਸਾ ਉਹ ਇਹਨਾਂ ਨੇ ਖਰੀਦਿਆ ਸੀਗਾ?
ਹਾਂਜੀ, ਉਹ ਅਸੀਂ ਇਹਨਾਂ ਨੇ ਖਰੀਦਿਆ।
ਤੇ ਫਿਰ ਜਿਹੜਾ ਇਹਨਾਂ ਦੀ ਰਜਿਸਟਰੀ ਹੋ ਗਈ, ਇੰਤਕਾਲ ਹੋ ਗਿਆ ਸੀ?
ਹਾਂਜੀ, ਰਜਿਸਟਰੀ ਹੋ ਗਈ, ਇੰਤਕਾਲ ਹੋ ਗਈ। ਤੇ ਉਹ ਜਿਹੜੇ ਨੈਬ ਕੋਰਟ ਆ, ਉਹਨਾਂ ਦੇ ਪਤਾ ਨਹੀਂ ਹਸਬੈਂਡ ਆ ਕਿ ਕੌਣ ਆ, ਉਹ ਕਹਿੰਦੇ ਸੀ ਵੀ ਮੈਂ ਕਬਜ਼ਾ ਤੁਹਾਨੂੰ ਲੈ ਕੇ ਦੇ ਕੇ ਜਾਊਂਗਾ, ਤੇ ਬਟ ਉਹਨਾਂ ਨੇ ਫਿਰ ਸਾਡੀ ਗੱਲ ਨਹੀਂ ਸੁਣੀ।
ਅੱਜ ਫਿਰ ਕੀ ਹੋਇਆ ਸਾਰਾ, ਜਦੋਂ ਸਵੇਰੇ ਜਦੋਂ ਤੁਸੀਂ ਜਾ ਕੇ ਦੇਖਿਆ, ਕੀ ਮਾਹੌਲ ਕੀ ਸੀ?
ਜਦੋਂ ਮੈਂ ਜਾ ਕੇ ਦੇਖਿਆ ਉਦੋਂ ਵੀਰੇ ਮਤਲਬ ਕਿ ਸੱਟਾਂ ਲੱਗ ਚੁੱਕੀਆਂ ਸੀ, ਮੌਤ ਹੋ ਚੁੱਕੀ ਸੀ। ਸਾਰੇ ਜਿਹੜੇ ਪਿੰਡ ਵਾਲੇ ਸੀ ਤਕਰੀਬਨ ਸੜਕਾਂ ਤੇ ਸੀ।
ਵੀ ਮਤਲਬ ਸਾਰਾ ਪਿੰਡ ਬਾਹਰ ਨਿਕਲਿਆ ਹੋਇਆ ਸੀ, ਵੀ ਹਾਹਾਕਾਰ ਮੱਚੀ ਹੋਈ ਸੀ ਵੀ ਇੰਨਾ ਵੱਡਾ ਲੋਹੜਾ, ਵੀ ਕੀ ਕਾਰਨ ਕੀ ਹੋਇਆ।
ਜਿਨ੍ਹਾਂ ਦੀ ਮੌਤ ਹੋਈ ਉਹ ਕੀ ਲੱਗਦਾ ਤੁਹਾਨੂੰ?
ਉਹ ਮੇਰੇ ਚਾਚਾ ਜੀ ਹੈ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਅਸੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਜੋ ਵੀ ਹੱਕ ਹੈ ਹੱਕ ਹੋਣਾ ਚਾਹੀਦਾ, ਸਾਡੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਸਾਰੇ ਜਸਵਿੰਦਰ ਸਿੰਘ, ਪ੍ਰੀਤਮ ਸਿੰਘ, ਇਹ ਇਹਨਾਂ ਦਾ ਕੋਈ ਭੈਣ ਸੀਗੀ ਜੀ, ਤੇ ਉਹਨੇ ਜ਼ਮੀਨ ਦਾ ਕੋਈ ਲੈਣ ਦੇਣ ਸੀ, ਉਹਨੇ ਆਪਦਾ ਹਿੱਸਾ ਜਿਹੜਾ ਜ਼ਮੀਨ ਦਾ ਲੈ ਲਿਆ ਸੀ। ਆਪਦਾ ਹਿੱਸਾ ਲੈ ਕੇ ਜ਼ਮੀਨ ਗਾਂਹ ਉਹਨੇ ਕਿਸੇ ਨੂੰ ਵੇਚਤੀ। ਉਹਦੇ ਤੋਂ ਗਾਂਹ ਤੀਜੇ ਬੰਦੇ ਕੋਲੋਂ ਫਿਰ ਸਰਦਾਰ ਚਿਮਨ ਸਿੰਘ ਨੇ ਜ਼ਮੀਨ ਖਰੀਦੀ ਜੀ। ਜਦੋਂ ਜ਼ਮੀਨ ਉਹਨੇ ਖਰੀਦ ਲਈ, ਉਸ ਤੋਂ ਬਾਅਦ ਇਹ ਇੱਦਾਂ ਪੰਚਾਇਤਾਂ ਆਉਂਦੀਆਂ ਜਾਂਦੀਆਂ ਰਹੀਆਂ। ਇੱਕ ਦੋ ਵਾਰੀ ਪੰਚਾਇਤਾਂ ਜੁੜੀਆਂ, ਨਿਬੜ ਦੋ ਨਿਬੇੜਦੇ, ਇੱਦਾਂ ਨਿਬੜਨ ਦੇ ਚੱਕਰ ਦੇ ਵਿੱਚ ਅਸੀਂ ਵੀ ਖੁਦ ਵੀ ਗਏ ਉਹਨਾਂ ਦੇ ਘਰੇ, ਉਹਨਾਂ ਨੂੰ ਕਿਹਾ ਵੀ ਤੁਸੀਂ ਨਿਬੇੜ ਦਿਓ, ਕੁਛ ਪੈਸਾ ਲੈਣਾ ਦੇਣਾ ਤਾਂ ਹੋਰ ਵਾਧਾ ਘਾਟਾ ਕਰਕੇ ਨਿਬੇੜ ਦਿਓ। ਉਹ ਵੀ ਇੱਦਾਂ ਟਾਲ ਮਟੋਲ 'ਚ ਹੀ ਰਹੇ ਆ ਜੀ। ਤੇ ਅੱਜ ਜਦੋਂ ਚਿਮਨ ਸਿੰਘ ਉੱਥੇ ਗਿਆ ਵਾ, ਉਹਨਾਂ ਨੂੰ ਪੈਲੀ ਵਾਹੁੰਦਿਆਂ ਨੂੰ ਰੋਕਣ ਵੀ ਆਪਣਾ ਪੰਚਾਇਤ ਜਦੋਂ ਨਿਬੇੜ ਦੂਗੀ ਉਦੋਂ ਵਾਹ ਲਿਓ, ਪਰ ਉਹ ਨਹੀਂ ਟਲੇ। ਇਸ ਵਜ੍ਹਾ ਦੇ ਵਿੱਚ ਉਹਨਾਂ ਨੇ ਟਰੈਕਟਰ ਸੀਗਾ, ਅਸੀਂ ਤਾਂ ਟਰੈਕਟਰ ਦੇ ਉੱਤੇ ਚੜ੍ਹਾਤਾ। ਅਸੀਂ ਜਦੋਂ ਮੈਂ ਪਹੁੰਚਿਆ ਉਦੋਂ ਬਹੁਤ ਇਕੱਠ ਹੋਇਆ ਹੋਇਆ ਸੀਗਾ ਤੇ ਚਿਮਨ ਸਿੰਘ ਉੱਥੇ ਡਿੱਗਿਆ ਪਿਆ ਸੀ। ਫਿਰ ਇਹਨਾਂ ਨੂੰ ਚੁੱਕ ਕੇ ਅਸੀਂ ਹਸਪੀਟਲ ਲੈ ਆਂਦੇ।